ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਬਣ ਵਹਿੜ ਆ ਬਈ, ਟੌਪ ਬਰੀਡ ਤੇ ਤਾਜੀ ਸੂਣ ਵਾਲੀ ਵਹਿੜ ਤੇ ਵੱਛੀ ਆ ਇੱਕ ਬਈ, ਟੌਪ ਦੀ ਕੱਟੀ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੁਲਵੀਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਬਾਈ। ਕੰਮ ਕਾਰ ਪੂਰਾ ਵਧੀਆ ਬਾਈ।
ਚਲੋ ਵਧੀਆ। ਜਿਹੜੀ ਪਿੱਛੇ ਜੇ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਬਾਈ ਜੀ, ਨਾਲ ਦੀ ਨਾਲ ਹੀ ਆਪਣੇ ਸਾਰੇ ਪਸ਼ੂ ਸੇਲ ਹੋ ਗਏ ਸੀ।
ਠੀਕ ਹੈ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੁਰਜ ਰੋਡ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਜੀ।
ਤਹਿਸੀਲ ਨੇੜੇ ਪਿੰਡ ਬਾਈ?
ਨੇੜੇ ਬਾਈ ਭਗਤਾ ਭਾਈ ਆਪਾਂ ਨੂੰ ਇੱਧਰ 4 ਕਿਲੋਮੀਟਰ ਆ ਤੇ ਬਾਜਾਖਾਨਾ ਆਪਾਂ ਨੂੰ ਹੈਗਾ 8 ਕਿਲੋਮੀਟਰ।
ਠੀਕ ਹੈ ਬਾਈ।
ਜਦੋਂ ਆਪਾਂ ਬਠਿੰਡੇ ਵਾਲੇ ਪਾਸੇ ਆਉਂਦੇ ਹਾਂ, ਬਠਿੰਡਾ ਆਪਾਂ ਨੂੰ 40 ਆ ਤੇ ਮੋਗਾ ਆਪਾਂ ਨੂੰ ਇਧਰੋਂ 50 ਤੇ ਭਦੌੜ ਤੇ ਬਰਨਾਲਾ 40-50 ਕਿਲੋਮੀਟਰ ਇਹ ਆ ਗਈ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
78142 20345।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਵੱਛੀ ਦੇਖਦੇ ਆ, ਜਰਸੀ ਆ ਹਨਾ?
ਹਾਂਜੀ, ਪਿਓਰ ਜਰਸੀ ਆ ਪੰਜਾਬ ਵਾਲੀ।
ਠੀਕ ਹੈ ਬਾਈ।
ਹਾਂਜੀ, ਸੀਮਨ ਦੀ ਡਿਟੇਲ ਜਿਹੜੇ ਬਾਈ ਨਾਲ ਸੌਦਾ ਹੋਊਗਾ ਉਹਨੂੰ ਆਪਾਂ ਫੁੱਲ ਦੇਵਾਂਗੇ।
ਬਸ ਠੀਕ ਆ।
ਤੇ ਆਪ ਇਹ ਜੱਗ ਸੀਮਨ ਦੀ ਆ ਜਰਸੀ ਦੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ।
ਤੇ ਕਿੰਨੀ ਉਮਰ ਹੈ ਇਹਦੀ?
ਉਮਰ ਬਾਈ ਜੀ 10 ਮਹੀਨੇ ਆ।
10 ਮਹੀਨੇ ਦੀ।
ਹਾਂ, ਤੇ ਫੇਸ ਕੁਆਲਿਟੀ ਦੇਖ ਲਓ,
ਫੇਸ ਦੇਖੋ, ਕੰਨ ਦੇਖੋ ਯਾਰ, ਬੜਾ ਛੋਟਾ ਕੰਨ ਲੱਗਿਆ ਹਨਾ। ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਵੱਛੀ ਦੇ ਵਿੱਚ ਬਹੁਤ ਆ, ਟੋਆ ਟੂਆ ਬਹੁਤ ਚੰਗਾ ਬਾਈ।
ਬੂਥ ਦੇਖ ਲਓ ਜੀ, ਚੱਪੇ ਕੋਈ ਹੈ।
ਸਹੀ ਗੱਲ ਆ ਬਾਈ, ਜਮਾ ਛੋਟਾ ਜਿਹਾ ਮੂੰਹ, ਫੁੱਲ ਬਰੀਡ, ਛੋਟਾ ਕੰਨ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਵੱਛੀ ਦੇ ਵਿੱਚ ਬਹੁਤ ਆ ਬਾਈ। ਬਾਕੀ ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਸਮੀ ਪਲੀ ਆ।
ਫਾਰਮ ਚੋਂ ਲਈ ਆ ਬਾਈ ਬੱਚੀ ਇਹ।
ਠੀਕ ਆ ਬਾਈ।
ਹਾਂ,
ਫਾਰਮ ਚ ਬਾਈ ਨੇ ਪਰਚੇਜ ਕੀਤੀ ਆ ਬਾਈ।
ਇਹਦਾ ਫੁੱਲ ਰਿਕਾਰਡ ਦੇ ਦਿਆਂਗੇ ਆਪਾਂ।
ਠੀਕ ਆ, ਫੁੱਲ ਰਿਕਾਰਡ ਬਾਈ ਕੋਲ ਹੈਗਾ ਬਾਈ। ਜਿੰਨੀ ਉੱਤੋਂ ਚੰਗੀ ਆ ਓਨੀ ਝੋਲੀ ਚੰਗੀ ਆ। ਝੋਲੀ ਬਾਈ ਬੜੀ ਕਮਾਲ ਦੀ ਆ ਹਨਾ ਯਾਰ।
ਝੋਲੀ ਦਾ ਬਾਈ ਯਾਰ ਇੱਕ ਨਾ ਬੰਦੇ ਨੂੰ ਚੌੜ ਕਰਦੇ ਆ, ਕੱਲ ਸਟੇਟਸ ਜਿਹਾ ਲਾਦਾ ਫੋਨ ਤੇ, ਤੇ ਉਹ ਕਹਿੰਦਾ ਬਾਈ ਕਿੰਨੇ ਟਾਈਮ ਦੀ ਗੱਭਣ ਆ, ਤੇ ਖਾਲੀ ਵੱਛੀ ਦੀ ਵੀ ਝੋਲੀ ਗੱਭਣ ਵਾਲਾ ਕੰਮ ਹੋਇਆ ਵਾ।
ਠੀਕ ਆ। ਹਾਂ ਸਹੀ ਗੱਲ ਆ ਬਾਈ, ਕਿਆ ਬਾਤ ਆ। ਵਾਲ ਬੁਲ ਪੂਰੇ ਆ, ਥਣ ਬਹੁਤ ਚੰਗਾ, ਗੁਲਾਬੀ ਥਣ ਤੇ ਖੜਨੀ ਖੁੜਨੀ ਵੱਛੀ ਦੀ ਬਹੁਤ ਚੰਗੀ ਆ। ਫੇਸ ਬੜਾ ਪਿਆਰਾ ਹਨਾ ਯਾਰ, ਫੇਸ ਜਾਤ ਬਰੀਡ ਚੰਗੇ ਸੀਮਨ ਦੀ।
ਫੇਰ ਤਾਂ ਬਾਈ ਕੋਈ ਮੁੱਲ ਹੀ ਨਹੀਂ।
ਮਾਂ ਦਾ ਦੁੱਧ ਕਿੰਨਾ ਬਾਈ?
ਮਾਂ ਦਾ ਦੁੱਧ ਬਾਈ ਇਹਦਾ ਪਹਿਲੇ ਸੂਏ ਦੀ ਵਹਿੜ ਹੀ ਆ ਇਹ, ਤੇ 34 ਲੀਟਰ ਸੀ ਪਹਿਲੇ ਸੂਏ।
ਅੱਛਾ, 34 ਲੀਟਰ ਪਹਿਲੇ ਸੂਏ, ਕਿਆ ਬਾਤ ਆ।
ਹਾਂ, ਪਹਿਲੇ ਸੂਏ।
34 ਲੀਟਰ ਪਹਿਲੇ ਸੂਏ ਦਾ ਬਾਈ ਨੇ ਰਿਕਾਰਡ ਆ ਜਿਹੜਾ ਬਹੁਤ ਚੰਗਾ ਦੱਸਿਆ।
ਬਾਕੀ ਬਈ ਯਾਰ ਦੱਸਣ ਦੀ ਲੋੜ ਨਹੀਂ, ਚੰਗੀ ਚੀਜ਼ ਤਾਂ ਆਪ ਹੀ ਮੂੰਹੋਂ ਬੋਲਦੀ ਆ।
ਸਹੀ ਗੱਲ ਆ ਬਾਈ ਹਨਾ, ਦੇਖੇ ਤੋਂ ਹੀ ਚੀਜ਼ ਦਾ ਪਤਾ ਲੱਗ ਜਾਂਦਾ ਬਾਈ, ਚੰਗੀ ਆ ਚੀਜ਼, ਸੁਨੱਖੀ ਆ ਬਾਈ।
ਐ ਬਤਾ ਯਾਰ।
ਫੇਸ ਬੜਾ ਪਿਆਰਾ, ਬੋਦੀ, ਕੰਨ ਕੁੰਨ, ਰੰਗ ਰੂਪ, ਝੋਲੀ ਝੋਲੀ ਸਾਰੇ ਪਾਸੇ ਬਈ ਓਕੇ ਆ, ਕਿਸੇ ਪਾਸੇ ਕੋਈ ਗੱਲ ਨਹੀਂ।
ਬਾਕੀ ਆਏ ਨਹੀਂ ਗੱਲ, ਲੈਂਥ ਬਹੁਤ ਆ ਵੱਛੀ ਦੀ, ਉਮਰ ਦੇ ਹਿਸਾਬ ਨਾਲ ਲੈਂਥ ਬਹੁਤ ਆ।
ਸਹੀ ਗੱਲ ਆ। ਉਮਰ ਦੇ ਹਿਸਾਬ ਨਾਲ ਕੱਦ ਵੀ ਠੀਕ ਹੈ ਯਾਰ।
ਹਾਂਜੀ, ਕੱਦ ਵੀ ਫੁੱਲ ਆ ਤੇ ਲੈਂਥ ਵੀ ਵੱਛੀ ਦੀ ਪੂਰੀ ਆ, ਨਹੀਂ ਚੱਕਰ ਵੀ ਛੋਟਾ ਕੱਲੀ ਬੇਲ ਹੀ ਕਰੂ, ਕੱਦ ਹੀ ਕਰੂ, ਬੇਲ ਨਹੀਂ ਕਰਨੀ।
ਸਹੀ ਗੱਲ, ਸਹੀ ਗੱਲ ਆ ਬਾਈ।
ਤੇ ਮੁੱਲ ਫਿਰ ਇਹਦਾ ਭਰਾ
ਮੁੱਲ ਬਾਈ 23,000 ਰੁਪਇਆ ਇਹਦਾ, ਮਾਨਤਾਨ ਵਾ 2000 ਰੁਪਏ ਦਾ ਬਾਈ, 21,000 ਦੀ ਵੱਛੀ ਆਪਾਂ ਇਹ ਦੇਣੀ ਆ।
ਮਾਨਤਾਨ ਹੋ ਜੂ। 23,000 ਰੁਪਇਆ ਮੁੱਲ ਆ, 2000 ਰੁਪਇਆ ਛੋੜ ਮੰਨ ਲਿਓ, ਮਾਨਤਾਨ ਮੰਨ ਲਿਓ, ਤੇ 21,000 ਦੀ ਬਾਈ ਕਹਿੰਦਾ ਵੱਛੀ ਆ ਜਿਹੜੀ ਦੇ ਦਾਂਗੇ। ਫੁੱਲ ਚੰਗੀ ਆ, ਫੁੱਲ ਬਾਇਓ ਡਾਟਾ ਬਾਈ ਕੋਲ।
ਬਾਕੀ ਤੁਸੀਂ ਝੋਲੀ ਦੇਖੋ ਬਾਈ, ਕੱਲਾ ਕੱਲਾ ਥਾਣਾ, ਕੋਈ ਫੋਟ ਛਾਂਗ ਨਹੀਂ
ਝੋਲੀ ਦਾ ਬਾਈ ਮੈਂ ਕਹਿੰਦਾ ਯਾਰ ਕਮਾਲ ਆ ਬਾਈ ਝੋਲੀ ਲੈ, ਕਿਆ ਬਾਤ ਆ, ਕੱਲਾ ਕੱਲਾ ਥਣ ਬਾਈ, ਵਾਲ ਬੁਲ ਬਹੁਤ ਨੇ ਝੋਲੀ 'ਚ ਹਨਾ, ਕਿਆ ਬਾਤ ਆ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਵੀ?
ਬਾਈ। ਇਹ ਪਹਿਲਾ ਸੂਆ ਸੂਈ ਵੀ ਆ ਤੇ ਦੂਜੇ ਵਾਸਤੇ ਗੱਭਣ ਇਹ 5 ਮਹੀਨਿਆਂ ਦੀ, ਚੈੱਕ ਪਾਸ ਆਪਣੀ ਕਰਵਾਈ ਵੀ ਆ।
ਚੈੱਕ ਪਾਸ ਆ।
ਜਿਹੜੇ ਵੀਰ ਨਾਲ ਸੌਦਾ ਹੁੰਦਾ ਉਹ ਆਪਦੀ ਤਸੱਲੀ ਕਰਵਾ ਕੇ ਲੈ ਕੇ ਜਾਵੇ। ਤੇ 2 ਨੰਬਰ ਤੇ ਜੇ ਕੋਈ ਆਨਲਾਈਨ ਗਾਰੰਟੀ ਤੇ ਵੀ ਮੰਗਾਉਣੀ ਚਾਹੁੰਦਾ, ਉਹਨੂੰ ਗਾਰੰਟੀ ਤੇ ਵੀ ਘੱਲ ਦਿਆਂਗੇ।
ਠੀਕ ਆ।
2 ਦਿਨ ਤੱਕ ਬੰਦਾ ਬਾਈ ਬੈਕ ਰਿਪੋਰਟ ਕਰ ਦੇ। ਜੇ ਵੈੜ ਗੱਭਣ ਤਾਂ ਅਗਲਾ ਰੱਖ ਲਿਆ ਆਪਦੀ।
ਠੀਕ ਆ।
ਆਪਾਂ ਵੀਡੀਓ ਦੇ ਵਿੱਚ ਬੋਲੇ, ਜੇ ਖਾਲੀ ਹੁੰਦੀ ਆ ਸਣੇ ਗੱਡੀ ਦਾ ਕਿਰਾਇਆ ਆਪਣਾ ਹੋਊਗਾ।
ਬਹੁਤ ਠੀਕ ਆ ਬਾਈ।
ਹਾਂ, ਪਹਿਲੀ ਗੱਲ ਤਾਂ ਅਗਲੇ ਨੇ ਬਾਈ ਪੈਸੇ ਲਾਉਣੇ ਹੁੰਦੇ ਆ ਨਾ, ਅਗਲਾ ਆਪਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਕੇ ਜਾਵੇ, ਨਾਲੇ ਗਾਂਹ ਨੂੰ ਭੈਣ ਭਰਾਵਾਂ ਨਾਲ ਮੋਹ ਪਿਆਰ ਵਧੀਆ ਰਹਿੰਦਾ।
ਸਹੀ ਗੱਲ, ਸਹੀ ਗੱਲ ਆ ਬਾਈ।
ਹਾਂਜੀ, ਦੁੱਧ ਬਾਈ ਸਹੀ ਮਿਲਣ ਵਾਲਾ 8 ਲੀਟਰ ਆ, ਪਰ ਆਪਦੀ ਕੋਈ ਤਿੰਨ ਡੰਗ ਚੋਲੇ।
ਤੇ ਦੁੱਧ ਕਿੰਨਾ ਹੁਣ? ਠੀਕ ਆ ਬਾਈ।
ਐਵੇਂ ਆਪਾਂ 10 ਕਹੀ ਚਲੇ ਗਏ, ਮਗਰੋਂ ਕਹਦੇ ਬਾਈ ਯਾਰ ਘਟ ਗਿਆ ਉਹ ਉਪਰਾ ਮੰਨ ਗਈ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ, ਬਾਅਦ ਚ ਆਪ ਨੂੰ ਨੀਵੀਂ ਪਾਉਣੀ ਪੈਂਦੀ ਆ। 8 ਕਿਲੋ ਦੁੱਧ ਜਮਾਂ ਸਹੀ ਨੈਟ ਤਿਆਰ ਆ।
ਸਹੀ ਗੱਲ, ਬਹੁਤ ਠੀਕ ਆ ਬਾਈ।
ਹਾਂ, ਬਾਹਰ ਹੋਊਗਾ 8 ਤੋਂ, ਪਰ 8 ਜਮਾਂ ਆਪਾਂ ਮਿਣ ਕੇ ਦੇ ਦਾਂਗੇ।
ਫੇਸ ਬੜਾ ਪਿਆਰਾ, ਬੋਦੀ ਬੜੀ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਚੰਗੀ ਆ, ਵਜਨ ਵਾਲੀ ਆ ਬੈੜ, ਪਿੱਠ ਪੁੜਾ ਬਹੁਤ ਚੰਗਾ ਬਾਈ।
ਆਇਆ ਭਾਈ।
ਬਾਕੀ ਤੋਰਾ ਤਾਰਾ ਚੰਗਾ ਬੈੜ ਦਾ, ਥਣ ਲੇਵਾ ਬੜਾ ਕਮਾਲ ਆ ਬਾਈ, ਮੁੱਠੀ ਵਾਲਾ ਥਣ। ਚਬਾਈ ਕਿਵੇਂ ਆ?
ਚਵਾਈ ਵਧੀਆ ਬਾਈ, ਇੱਕ ਨੰਬਰ ਪੂਰੀ ਚਵਾਈ ਵੀ ਪੋਲੀ ਆ, ਕੋਈ ਆਏ ਨਹੀਂਗਾ।
ਠੀਕ ਆ।
ਨਾਲੇ ਪਹਿਲਾ ਸੂਆ ਬੈਠ ਆ ਬਾਈ, ਦੂਜੇ ਵਾਸਤੇ ਗੱਭਣ,
ਬਾਈ ਸਮਾਈ ਕਰਕੇ ਅੱਗੇ ਨੂੰ ਬੈੜ ਵਧਣ ਵਾਲੀ ਆ ਹਨਾ, ਫੁੱਲ ਵਧਣ ਵਾਲੀ ਆ, ਸਹੀ ਗੱਲ ਆ, ਫੁੱਲ ਬਰੀਡ ਆ।
ਵਧਣ ਵਾਲੀ ਆ ਬਾਈ, ਫੁੱਲ ਬਰੀਡ ਆ। ਇਹ ਬੱਚੀ ਵੀ ਆਪਣੇ ਕੋਲੋਂ ਗਈ ਸੀ, ਇਹ Bawa dairy farm ਦੇ ਦੂਰੀ ਦੀ ਵੀਡੀਓ ਪੈ ਗਈ ਇਹਦੀ ਐਨਕਰ, ਉਦੋਂ ਖਾਲੀ ਵੱਛੀ ਗਈ ਸੀ ਇਹ।
ਠੀਕ ਆ। ਉਦੋਂ ਖਾਲੀ ਗਈ ਸੀ।
ਹਾਂ, ਉਦੋਂ ਖਾਲੀ ਵੱਛੀ ਗਈ ਸੀ ਇਹ।
ਠੀਕ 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 ਠੀਕ। ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਕੱਦ ਵੱਡ ਚੰਗਾ, ਥਣ ਲੇਵਾ ਚੰਗਾ।
ਇਹ ਆਈ ਇਹ ਵੀ ਫਾਰਮ ਚੋਂ ਹੀ ਆ, ਤੇ ਬਾਈ ਉਹ ਤੋਕੜਾਂ ਗਾਈਆਂ ਗੱਭਣਾਂ ਵੇਚ ਦਿੰਦੇ ਆ, ਦੁੱਧ ਦਾ ਕੰਮ ਆ, ਤੇ ਸੱਜਣਾ ਗਾਈਆਂ ਆਪਣੇ ਤੋਂ ਲੈ ਜਾਂਦੇ ਆ।
ਠੀਕ ਆ। ਠੀਕ ਆ ਬਾਈ।
ਹਾਂ, ਤੇ ਪਿਓਰ ਸਿਆਲਾਂ ਚ ਆਉਂਦੀ ਆ ਬਾਈ ਇਹ, ਚੜ੍ਹਦੇ ਸਿਆਲ ਆਊਗੀ।
ਸਹੀ ਗੱਲ। ਓਕੇ ਬਾਈ। ਹਾਂ, ਮੌਸਮ ਵੀ ਅੱਗੇ ਬਹੁਤ ਵਧੀਆ ਹੁੰਦਾ ਨਾ, ਸਹੀ ਗੱਲ।
ਹਾਂ, ਦੁੱਧ ਇਹਦਾ ਵੀ 24-25 ਕਿਲੋ ਪਾਇਆ ਵਾ, ਤੇ ਹੁਣ ਸੂਈ ਨੂੰ ਟਾਈਮ ਹੋ ਗਿਆ ਕਰਕੇ ਫਿਰ ਪਤਾ ਬਸ ਤੋਕੜ ਗੱਭਣ ਦਾ ਬਾਈ ਦੁੱਧ ਘੱਟ ਵੀ ਜਾਂਦਾ, ਹੁਣ 5 ਮਹੀਨੇ ਦੀ ਗੱਭਣ ਵੀ ਹੋਊਗੀ।
ਸਹੀ ਗੱਲ ਆ ਬਾਈ। ਤੇ ਮੁੱਲ ਭਰਾ ਇਹਦਾ
ਮੁੱਲ ਬਾਈ ਇਹਦਾ 52,000 ਰੁਪਈਆ, 2000 ਰੁਪਈਆ ਇਹ ਚੋਂ ਛੱਡਣਾ, 50,000 ਦੀ ਵਹਿੜ ਆਪਾਂ ਇਹ ਦੇਣੀ ਆ।
ਮਾਨਤਾਨ ਹੋ ਜੂ। 52,000 ਰੁਪਇਆ ਮੁੱਲ ਆ, 2000 ਰੁਪਇਆ ਬਾਈ ਕਹਿੰਦਾ ਛੋੜ ਆ ਜਾਂ ਮਾਨਤਾਨ ਕਰ ਦਿਆਂਗੇ, ਤੇ 50 ਦੀ ਪੂਰੇ ਦੀ ਦੇ ਦਿਆਂਗੇ ਹਨਾ ਬਾਈ।
ਹਾਂ, ਕੱਲਾ ਕੱਲਾ ਥਾਣਾ ਬਾਈ ਯਾਰ, ਸੀਲ ਸੰਧੀ ਦਾ ਕੋਈ ਅੰਤ ਨਹੀਂ।
ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ, ਨਾੜਾ ਨੂੜਾ ਫੁੱਲ ਚੰਗੀਆਂ, ਠੰਡੀ ਸੀ ਲੈ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਗਰਮ ਵਾਲੀ ਕੁਛ ਨਹੀਂ ਹਨਾ ਬਾਈ।
ਕੋਈ ਥਾਂ 'ਤੇ ਗੰਢ ਮਰੋੜੀ ਹੋਵੇ ਜਾਂ ਕੋਈ ਭੂਰ ਸ਼ਰਲਾ ਹੋਵੇ, ਉਹਦੇ ਵੀ ਆਪਾਂ ਦੇਣਦਾਰ
ਠੀਕ ਆ ਬਾਈ। ਅੱਗੇ ਵੀਰੇ 3 ਨੰਬਰ ਤੇ ਕਿਹੜਾ ਸੂਆ ਸੂੰਦੀ ਆ ਵੀਰੇ?
ਬਾਈ। ਇਹ ਦੂਜਾ ਸੂਆ ਸੂੰਦੀ ਆ,
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਸੂਣ ਚ ਬਾਈ ਇਹ 9-10 ਦਿਨ ਬਾਕੀ ਆ।
ਠੀਕ ਹੈ।
21 ਤਰੀਕ ਨੂੰ ਦਿਨ ਪੂਰੇ ਆ ਜੀ।
21 ਤਰੀਕ ਨੂੰ ਬਾਈ ਦਿਨ ਪੂਰੇ ਦੱਸਦਾ, ਅੱਜ 12 ਤਰੀਕ ਹੋ ਗਈ। ਅਡਰ ਬੜਾ ਚੰਗਾ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਚਵਾਈ ਚੁਈ ਬਹੁਤ ਚੰਗੀ ਨਿਕਲੂ ਹਨਾ?
ਚਵਾਈ ਦੀ ਬਾਈ ਪੂਰੀ ਇੱਕ ਨੰਬਰ ਨਿਕਲੂਗੀ।
ਠੀਕ ਆ ਬਾਈ।
ਜਰਸੀ ਆ ਗਈ ਇਹ ਵੀ ਬਾਈ।
ਜਰਸੀ ਆ ਨਾ?
ਹਾਂ।
ਫੁੱਲ ਕੱਦ ਆ, ਪੰਜਾਬ ਵਾਲੀ ਆ?
ਹਾਂ, ਪੰਜਾਬ ਵਾਲੀ ਜਰਸੀ ਆ।
ਠੀਕ ਆ।
ਪਹਿਲੇ ਸੂਏ ਬਾਈ ਦਾ ਦੁੱਧ 24 ਕਿਲੋ ਪਾਇਆ ਵਾ।
24 ਕਿਲੋ।
ਹਾਂ, ਕੋਈ ਆਪਾਂ 28 29 ਨਹੀਂ ਆਂਦੇ, 25 ਕਿਲੋ ਮੰਨ ਕੇ ਲੈ ਜੇ ਬੰਦਾ, ਦੁੱਧ 25 ਤੋਂ ਬਾਹਰ ਪਾਊਗੀ, ਬੰਦਾ ਆਪ ਕਹੂਗਾ ਕਿ ਠੀਕ ਆ ਬਾਈ।
ਸਹੀ ਗੱਲ।
24 ਕਿਲੋ ਪਹਿਲੇ ਸੂਏ ਦਾ ਰਿਕਾਰਡ ਆ ਇਹਦਾ।
ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਮਕ ਚਮਕ ਵੈੜ ਤੇ ਫੁੱਲ ਆ ਬਈ। ਥਣ ਲੇਵਾ ਬੜਾ ਚੰਗਾ, ਚਵਾਈ ਦੀ ਚੰਗੀ ਨਿਕਲੂ, ਚੀਪਾ ਚੁੱਪਾ ਬਹੁਤ ਚੰਗਾ ਬਣਿਆ ਪਿਆ।
ਪੂਰਾ ਵਧੀਆ ਬਾਈ, ਇੱਕ ਨੰਬਰ ਆ। ਕੋਈ ਭੂਰ ਛਾਲਾ, ਕੋਈ ਥਣ ਗੰਢ ਮਰੋੜ ਦੀ ਗਾਰੰਟੀ ਆ ਆਪਣੀ।
ਠੀਕ ਆ।
ਤੇ ਦਿਲ ਵਾਲੀ ਬਹਿੜਾ, ਜਿਵੇਂ ਰਾਤ ਆਈ ਹੈ ਨਾ, ਜਿਹੜਾ ਨਾ ਪਸ਼ੂ ਗੱਡੀ ਚ ਆਉਂਦਾ, ਲੇਵਾ ਚੱਕ ਕੇ ਆਉਂਦਾ। ਤੇ ਦਿਲ ਲਾ ਕੇ ਪੂਰੇ ਵਧੀਆ ਖੁਸ਼ ਕੇ ਪੱਠੇ ਖਾਦੇ ਆ ਤੇ ਵੀਡੀਓ 'ਚ ਵੀ ਗਾਲਾਂ ਕਰੀ ਜਾਂਦੀ ਆ।
ਸਹੀ ਗੱਲ ਆ ਬਾਈ।
ਹਾਂ।
ਠੀਕ ਆ। ਦੁੱਧ ਦਾ ਰਿਕਾਰਡ ਚੰਗਾ, ਦਿਨ ਲੈਂਦੀ ਆ ਤੇ ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ।
ਨਾ ਨਾ।
ਚਮਕ ਵੈੜ ਤੇ ਫੁੱਲ ਆ, ਚਮਕ ਬਹੁਤ ਆ, ਸਮੀ ਪਲੀ ਆ, ਤੋਰਾ ਤਾਰਾ ਚੰਗਾ ਪਈ। ਤੇ ਮੁੱਲ ਭਰਾ ਇਹਦਾ ਫਿਰ?
ਮੁੱਲ ਬਾਈ ਜੀ ਦਾ 67,000 ਰੁਪਿਆ।
ਮਾਨਤਾਨ ਹੋ ਜੂ?
ਮਾਨਤਾਨ ਦਾ 2000 ਦੇ ਇਹ ਚ ਹੋਣਾ ਜੀ।
ਠੀਕ ਆ, 67,000 ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਥੁਣ ਬੜਾ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਫੇਸ ਫੂਸ ਬਹੁਤ ਚੰਗਾ, ਚਮਕ ਵੀ ਚੰਗੀ ਆ ਬੈੜ ਦੀ। ਮੁੱਲ 67,000, ਮਾਨਤਾਨ ਜ਼ਰੂਰ।
ਬਾਈ ਇੱਕ ਨਾ ਗੱਲ ਹੋਰ ਆ, ਕਿਉਂਕਿ ਆਪਣੇ ਇਹ ਵਾਲਾ ਵੀਡੀਓ ਦੇਖ ਕੇ ਮੁੱਲ ਅੱਜ ਕੱਲ੍ਹ ਘੱਟ ਕੋਈ ਵੀ ਨਹੀਂ ਕਰਦਾ। ਬਾਕੀ ਪਸ਼ੂਆਂ ਦੀ ਬਹੁਤ ਜ਼ਿਆਦਾ ਤੇਜ਼ੀ ਆ, ਪਸ਼ੂ ਨਹੀਂ ਮਿਲਦੇ। ਜਿਹਦੇ ਪਸ਼ੂ 'ਚ ਕੋਈ ਨੁਕਸ ਆ, ਉਹ ਬਹੁਤ ਅਗਲਾ ਸੱਟ ਕੇ ਦੇ ਦਿੰਦਾ। ਜਿਹੜੀ ਚੀਜ਼ ਆ, ਅਗਲਾ ਐਂ ਕਹਿੰਦਾ ਬਾਈ ਯਾਰ ਸਵਾ ਕੇ ਵੇਚ ਲਾਂਗੇ ਟਿਕਾ।
ਸਹੀ ਗੱਲ ਆ
ਤੇ ਰੇਟ ਆਪਾਂ ਇਹਨਾਂ ਦੇ ਵਿੱਚੋਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਆ ਕਿ 2-2000 ਰੁਪਏ ਦਾ ਮਾਣ ਹੀ ਕਰਨਾ। ਆਪਾਂ ਇਹ ਨਹੀਂ ਸੋਚਿਆ, ਕਈ ਬੰਦੇ ਸੋਚਦੇ ਆ ਕਿ ਯਾਰ ਇਹਨਾਂ ਦਾ ਮੁੱਲ ਹੀ ਮੰਗਿਆ ਬਾਈ ਨੇ, ਕਿ ਬਾਈ ਨੂੰ ਕਹਿ ਦੋ 45,000 ਰੁਪਇਆ, ਕਿ ਉਹ ਕਹਿ ਦੋ। ਆਪਾਂ ਲੋਕਾਂ ਦਾ ਕੰਮ ਨਹੀਂ ਕੀਤਾ, ਕਿਉਂਕਿ ਫੋਨ ਆਪਾਂ ਨੂੰ ਭਰਾਵਾਂ ਦਾ ਪਿਆਰ ਬਹੁਤ ਵਧੀਆ ਮਿਲਦਾ, ਪਰ ਆਪਾਂ 2-2000 ਰੁਪਏ ਛੱਡਣਾ ਹੈ।
ਬਹੁਤ ਠੀਕ ਸਹੀ ਗੱਲ ਆ। ਬਹੁਤ ਠੀਕ ਆ।
ਹਾਂ।
ਅੱਗੇ ਵੀਰੇ ਕੱਟੀ, ਕਿੰਨੀ ਉਮਰ ਹੈ ਇਹਦੀ?
ਇਹਦੀ 1.5 ਸਾਲ ਉਮਰ ਆ ਬਾਈ।
ਠੀਕ ਹੈ, ਕਿਹੜੀ ਟੀਕੇ ਦੀ ਹੈ?
ਹਾਂ, ਇਹ M29 ਦੀ ਆ।
M29 ਦੀ ਹੈ। ਮਾਂ ਥੱਲੇ ਦੁੱਧ ਕਿੰਨਾ ਸੀ?
ਹਾਂਜੀ, ਇਹਦੀ ਮਾਂ ਥੱਲੇ ਸੀਗਾ ਬਾਈ 12 ਕਿਲੋ ਦੁੱਧ ਪਹਿਲੇ ਸੂਏ ਝੋਟੀ ਥੱਲੇ।
ਠੀਕ ਆ, 12 ਲੀਟਰ ਹੈ।
ਹਾਂ,
ਝੋਲੀ ਬਹੁਤ ਚੰਗੀ ਹੈ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕਲਣ।
ਕੱਲਾ ਕੱਲਾ ਥਾਣਾ, ਝੋਲੀ ਬਹੁਤ ਚੰਗੀ ਆ ਬਾਈ, ਡਰਦੀ ਆ।
ਸਹੀ ਗੱਲ ਆ।
ਆਇਓ ਉਧਰ ਮਗਰ ਆਇਓ।
ਹਾਂ, ਫੇਸ ਬੜਾ ਪਿਆਰਾ, ਸਿੰਗ ਕੁਆਲਿਟੀ ਬਹੁਤ ਚੰਗੀ ਹੈ, ਕੱਦ ਵੱਡ ਵੀ ਚੰਗਾ, ਝੋਲੀ ਵਾਕਈ ਚੰਗੀ ਆ ਬਈ। ਲੈ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਦੇ ਥਣ। ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਇਹ ਨਾ ਸੰਗਲ ਚ ਆਪਣੇ ਪਿੰਡੋਂ ਲਈ ਆ।
ਅੱਛਾ।
ਆਪਾਂ ਉਹ ਤੈਨੂੰ ਪਤਾ ਮੱਝ ਮੁੱਝ ਘੱਟ ਲੈਂਦੇ ਆ, ਤੇ ਤੂੰ ਚੌੜ ਕਰਦੇ ਆ ਕਰਦੇ ਨੇ, ਇੱਥੇ ਮੋੜ ਤੇ ਖੜੇ ਨਾ ਸੌਦਾ ਕਰ ਲਿਆ।
ਅੱਛਾ,
ਆਪਣੀ ਗਲੀ ਚੋਂ ਲਈ ਆ, ਨਾਲ ਦੇ ਘਰੋਂ ਹੀ।
ਠੀਕ ਹੈ ਬਾਈ।
ਹਾਂ, ਇਹ ਸੰਗਲ ਪਾਇਆ ਹੋਇਆ ਸੀ ਉਹਨਾਂ ਦਾ, ਇਹਨੂੰ ਤੁਰਨਾ ਨਹੀਂ ਆਉਂਦਾ ਤੇ ਲਿਆਰੇ ਤਾਂ ਹੀ ਐਂ ਜੀ ਕਰਦੀ ਆ।
ਫੇਸ ਚੰਗਾ, ਸਿੰਗ ਸੁੰਗ ਚੰਗਾ। ਠੀਕ ਹੈ ਬਾਈ। ਸੰਗਲ ਪਾਇਆ ਸੀ ਧਲਿਆਰਾ ਬਾਈ ਨੇ ਪਾਇਆ, ਉਹਦੀ ਥੋੜੀ ਹਲਕਤ ਜ਼ਰੂਰ ਮੰਨਦੀ ਹੈ। ਤੋਰਾ ਤਾਰਾ ਚੰਗਾ, ਚੰਗੀ ਹੈ ਝੋਟੀ, ਵਜ਼ਨੇ ਪਈ ਵੀ ਆ, ਸਿਹਤ ਵੀ ਤਿਆਰ ਹੋ ਜੂ ਹੁਣ ਤਾਂ ਝੋਟੀ ਬਾਈ।
ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਬਾਈ ਜੀ 23,000 ਰੁਪਇਆ ਇਹਦਾ।
ਮਾਣ ਤਾਨ ਹੋ ਜੂ?
ਮਾਣ ਤਾਨ ਹੋਈ ਚੋਂ ਵੀ 2000 ਦਾ ਬਾਈ, 21,000 ਦੀ ਇਹ ਵੀ ਕੱਟੀ ਆਪਾਂ ਦੇਣੀ ਆ।
ਬਹੁਤ ਠੀਕ ਆ ਬਾਈ, 23,000 ਰੁਪਿਆ ਮੁੱਲ ਆ, 2000 ਰੁਪਿਆ ਵਿੱਚੋਂ ਛੋੜ ਮੰਨ
ਇਹ ਜਿਹੜਾ ਮੈਂ ਤੁਹਾਨੂੰ ਸਿੱਧਾ ਗੱਲ ਸਾਫ਼ ਹੀ ਦੱਸ ਦੇਣਾ ਯਾਰ, ਹਜ਼ਾਰ ਖੰਡ ਦਾ ਇਹ ਚੱਕਰ ਆ, ਕਿਉਂਕਿ ਆਪਾਂ ਗਲੀ ਚੋਂ ਲਈ ਉਹ ਵੀ ਬਾਈ ਆਪਣੇ ਵੀਡੀਓ ਦੇਣੇ ਹੀ ਰਹਿੰਦੇ ਆ ਮੋੜ ਤੇ ਬੈਠੇ।
ਸਹੀ ਗੱਲ ਆ।
ਬਾਅਦ ਚ ਲੱਗੂਗਾ ਆਪਦੇ ਘਰੇ ਆ ਕੇ ਇੰਨਾ ਰੇਟ ਕਰਤਾ ਤੇ ਆਪਾਂ ਕੋਈ ਬਾਹਲਾ ਇਹ ਚੋਂ ਹੋ ਨਹੀਂ ਰੱਖਿਆ।
ਸਹੀ ਗੱਲ ਆ।
ਹਾਂ।
ਚੰਗੀ ਆ ਬਾਈ, ਕੱਟੀ ਸਮੀ ਪਲੀ ਆ। ਨਗ ਭਰਾ ਕੋਲੇ ਸੀਗੇ ਚਾਰ, ਚਾਰੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।